ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਵਿੱਚ ਜਿੰਨੇ ਵੀ ਐਨਜੀਓਜ਼ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ, ਉਸ ਤੋਂ ਬਾਅਦ ਪੰਜਾਬ ਦੇ ਯੂਥ ਦਾ, ਜਿਹੜਾ ਕਿ ਇਸ ਸਥਿਤੀ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੈ, ਪੰਜਾਬ ਦੇ ਲੋਕਾਂ ਦਾ ਤੇ ਸਾਡੇ ਆਰਟਿਸਟ ਵੀਰ ਜਿੰਨੇ ਵੀ ਹੈਲਪ ਕਰ ਰਹੇ ਆ। ਸੋ ਮੇਰੀ ਬਸ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਅਸੀਂ ਆਪਣੇ ਲੈਵਲ ਤੇ ਜਿੰਨਾ ਹੋ ਸਕ ਰਿਹਾ ਅਸੀਂ ਕਰ ਰਹੇ ਹਾਂ। ਜਿੰਨੇ ਵੀ ਮੇਰੇ ਸਰਕਲ ਦੇ ਦੋਸਤ ਮਿੱਤਰ ਨੇ, ਉਹ ਸਾਰੇ ਅ, ਬਹੁਤ ਹੈਲਪ ਕਰ ਰਹੇ ਆ ਤੇ ਪੰਜਾਬ ਜਿਹੜਾ ਨਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਿਹਾ ਤੇ ਹਮੇਸ਼ਾ ਰਹੂਗਾ। ਤੇ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ ਜਿੰਨੇ ਵੀ ਮੈਨੂੰ ਸੁਣ ਰਹੇ ਆ ਕਿ ਆਪਾਂ ਇੰਡੀਵਿਜੂਅਲ ਤੌਰ ਤੇ ਇੱਕ ਇੱਕ ਘਰ ਨੂੰ ਵੀ ਜੇ ਅਡਾਪਟ ਕਰ ਲਈਏ ਤਾਂ ਬਹੁਤ ਹੈਲਪ ਹੋ ਜਾਣੀ ਹੈ, ਕਿਉਂਕਿ ਅਸਲੀ ਕੰਮ ਹੈ ਜਿਹੜਾ ਹੁਣ ਹੜ੍ਹਾਂ ਤੋਂ ਬਾਅਦ ਸ਼ੁਰੂ ਹੋਣਾ ਹੈ। ਜੇ ਕਿਸੇ ਦਾ ਸਮਾਨ ਖਰਾਬ ਹੋ ਗਿਆ, ਘਰ ਡੁੱਬ ਗਿਆ।